ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਗਿਆਰਾਂ ਤੋਂ ਪੰਦਰਾਂ ਦਸੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ। ਬੱਦਲਵਾਈ ਦੀ ਐਂਟਰੀ ਪੰਜਾਬ ਦੇ ਉੱਪਰ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਹਲਕੀ ਦਰਮਿਆਨੀ ਬੱਦਲਵਾਈ ਕੱਲ੍ਹ ਵੀ ਪੰਜਾਬ ਦੇ ਉੱਪਰ ਗੁਜ਼ਰੀ, ਜਿਸ ਦੇ ਕਾਰਨ ਰਾਤ ਦੇ ਸਮੇਂ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਰਿਹਾ। ਪਰ ਹੁਣ ਆਪਾਂ ਗੱਲ ਕਰਾਂਗੇ ਪੰਦਰਾਂ ਤਰੀਕ ਤੱਕ ਦੇ ਮੌਸਮ ਦੀ, ਤਾਂ ਤਾਜ਼ਾ ਹਾਲਾਤ ਦੇਖੇ ਜਾਣ ਤਾਂ ਪੰਜਾਬ ਅਤੇ ਬਾਕੀ ਮੈਦਾਨੀ ਇਲਾਕੇ ਦੇ ਵਿੱਚ ਮੌਸਮ ਹਲਕਾ ਗੰਧਲਾ ਜਿਹਾ ਬਣਿਆ ਹੋਇਆ, ਪਰ ਬੱਦਲਵਾਈ ਦੀ ਇੰਨੀ ਜ਼ਿਆਦਾ ਉਮੀਦ ਨਹੀਂ ਹੈ। ਪੱਛਮੀ ਸਿਸਟਮ ਲਗਾਤਾਰ ਬਰਕਰਾਰ ਨੇ, ਜੋ ਕਿ ਪੰਜਾਬ ਦੇ ਵਿੱਚ ਆਉਂਦੇ ਕੁਝ ਘੰਟਿਆਂ ਤੱਕ ਐਂਟਰ ਕਰ ਸਕਦੇ ਨੇ। ਕਦੋਂ ਇਹ ਆਉਣਗੇ, ਕੀ ਹਾਲਾਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਪਰਸਨ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕਰੀਏ ਅੱਜ ਗਿਆਰਾਂ ਤਰੀਕ, ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਸਵੇਰੇ ਹਲਕੀ ਦਰਮਿਆਨੀ ਧੁੰਦ ਦੇਖਣ ਨੂੰ ਮਿਲੂਗੀ, ਸੂਰਜ ਚੜ੍ਹਨ ਦੇ ਨਾਲ ਹੀ ਮੌਸਮ ਸਾਫ਼ ਹੋ ਜਾਵੇਗਾ। ਬਾਅਦ ਦੁਪਹਿਰ ਥੋੜ੍ਹੀ ਜਿਹੀ ਪੱਛਮੀ ਹਵਾ ਚੱਲਦੀ ਹੋਈ ਨਜ਼ਰ ਆਵੇਗੀ, ਜਿਸ ਦੇ ਨਾਲ ਥੋੜ੍ਹੀ ਬਹੁਤੀ ਠੰਡ ਦੇ ਹਾਲਾਤ ਵੀ ਬਣਦੇ ਹੋਏ ਨਜ਼ਰ ਆਉਣਗੇ। ਅੱਜ ਦੁਪਹਿਰ ਮੈਕਸੀਮਮ ਤਾਪਮਾਨ ਬਾਈ ਤੋਂ ਤੇਈ ਡਿਗਰੀ ਤੱਕ ਕਿਸੇ ਕਿਸੇ ਇਲਾਕੇ ਤੱਕ ਜਾ ਸਕਦਾ, ਪਰ ਐਵਰੇਜ ਤਾਪਮਾਨ ਜਿਹੜਾ ਇੱਕੀ ਡਿਗਰੀ ਦੇ ਨੇੜੇ ਤੇੜੇ ਬਣਦਾ ਹੋਇਆ ਨਜ਼ਰ ਆਵੇਗਾ। ਗੱਲ ਕਰੀਏ ਬੱਦਲਵਾਈ ਦੀ, ਤਾਂ ਬੱਦਲਵਾਈ ਇਹ ਕੱਲ੍ਹ ਸ਼ਾਮ ਤੱਕ ਯਾਨੀ ਕਿ ਬਾਰਾਂ ਤਰੀਕ ਸ਼ਾਮ ਤੱਕ ਪੰਜਾਬ ਵਿੱਚ ਐਂਟਰ ਕਰ ਸਕਦੀ ਹੈ, ਜਾਂ ਬਾਰਾਂ ਤਰੀਕ ਦੁਪਹਿਰ ਤੋਂ ਇਸ ਦੀ ਐਂਟਰੀ ਹੋ ਸਕਦੀ ਹੈ, ਕਿਉਂਕਿ ਇਹ ਬੱਦਲਵਾਈ ਹਲਕੇ ਦਰਮਿਆਨੇ ਰੂਪ ਦੇ ਵਿੱਚ ਅੱਗੇ ਵਧ ਰਹੀ ਹੈ। ਇਸ ਦੀ ਐਂਟਰੀ ਦੇ ਨਾਲ ਲਗਾਤਾਰ ਬਾਰਾਂ, ਤੇਰਾਂ ਅਤੇ ਚੌਦਾਂ ਤਰੀਕ ਪੰਜਾਬ ਦੇ ਉੱਪਰ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ। ਅਗਰ ਮੀਂਹ ਦੀ ਗੱਲ ਕਰੀਏ ਤਾਂ ਮੀਂਹ ਦੀ ਉਮੀਦ ਜਿਹੜੀ ਲਗਾਤਾਰ ਪਹਾੜੀ ਖੇਤਰਾਂ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਜੰਮੂ ਕਸ਼ਮੀਰ, ਲੇਹ ਲਦਾਖ, ਹਿਮਾਚਲ, ਉੱਤਰਾਖੰਡ, ਇਹਨਾਂ ਵਿੱਚ ਮੀਂਹ ਦੀ ਉਮੀਦ ਹੈ। ਪਰ ਨਾਲ ਦੀ ਨਾਲ ਪੰਜਾਬ ਦੇ ਕੁਛ ਕੁ ਜ਼ਿਲ੍ਹੇ ਜਿਵੇਂ ਕਿ ਅੰਮ੍ਰਿਤਸਰ, ਤਰਨਤਾਰਨ, ਪੱਟੀ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਇਹਨਾਂ ਵਿੱਚ ਵੀ ਬਾਰਾਂ ਤੋਂ ਪੰਦਰਾਂ ਤਰੀਕ ਦੇ ਵਿਚਕਾਰ ਕੁਛ ਨਾ ਕੁਛ ਬੱਦਲਵਾਈ ਦੇ ਨਾਲ ਹਲਕੇ ਦਰਮਿਆਨੇ ਛਿੱਟੇ ਪੈ ਸਕਦੇ ਨੇ। ਗੱਲ ਕਰੀ ਜਾਵੇ ਧੁੰਦ ਦੇ ਹਾਲਾਤਾਂ ਦੀ, ਤਾਂ ਸਾਨੂੰ ਜਿਹੜੀ ਤਗੜੀ ਧੁੰਦ ਆ ਜਿਹੜੀ ਉਹ ਉੱਨੀ ਵੀਹ ਤਰੀਕ ਤੋਂ ਪੈਂਦੀ ਹੋਈ ਨਜ਼ਰ ਆਵੇਗੀ। ਮੀਂਹ ਦੇ ਹਾਲਾਤ ਫਿਲਹਾਲ ਘੱਟ ਨੇ, ਲਗਭਗ ਪੰਜ ਤੋਂ ਦਸ ਪਰਸੈਂਟ ਉਮੀਦ ਹੈ ਕਿ ਕਿਣਮਣ ਕਣੀ ਹੋ ਸਕਦੀ ਹੈ। ਬਾਕੀ ਮਾਝੇ ਤੋਂ ਥੱਲੇ ਮਾਲਵੇ ਅਤੇ ਸੈਂਟਰਲ ਪੰਜਾਬ ਦੇ ਵਿੱਚ ਕੋਈ ਵੱਡੀ ਹਲਚਲ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਗੱਲ ਕਰੀ ਜਾਵੇ ਐਵਰੇਜ ਤਾਪਮਾਨ ਦੀ, ਤਾਂ ਹੁਣ ਹੌਲੀ ਹੌਲੀ ਐਵਰੇਜ ਤਾਪਮਾਨ ਵੀ ਘਟਦਾ ਹੋਇਆ ਨਜ਼ਰ ਆਵੇਗਾ। ਸਵੇਰ ਵੇਲੇ ਬੇਸ਼ੱਕ ਥੋੜ੍ਹਾ ਜਿਹਾ ਅੱਜ ਗਰਮੈਸ਼ ਦੇਖਣ ਨੂੰ ਮਿਲੀ, ਪਰ ਫਿਰ ਵੀ ਠੰਡ ਇੰਨੀ ਜ਼ਿਆਦਾ ਹੈਗੀ ਹੈ ਕਿ ਗਰਮ ਕੱਪੜੇ ਅਤੇ ਨੋਰਮਲ ਨਾਲੋਂ ਜ਼ਿਆਦਾ ਅਹਿਸਾਸ ਤਾਪਮਾਨ ਦਾ ਹੁੰਦਾ ਨਜ਼ਰ ਆ ਰਿਹਾ। ਗੱਲ ਕੀਤੀ ਜਾਵੇ ਬਰਫ਼ਬਾਰੀ ਦੀ, ਤਾਂ ਮੈਦਾਨੀ ਇਲਾਕਿਆਂ ਤੋਂ ਉੱਪਰ ਜਿਹੜੇ ਪਹਾੜੀ ਇਲਾਕੇ ਇਹ ਵਾਲੇ ਨੇ, ਇਹਨਾਂ ਵਿੱਚ ਕਿਉਂਕਿ ਹੁਣ ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਹੁਣ ਜ਼ਿਆਦਾ ਗਿਰਾਵਟ ਆਉਂਦੇ ਦਿਨਾਂ 'ਚ ਦੇਖਣ ਨੂੰ ਮਿਲੇਗੀ। ਪੰਦਰਾਂ ਤਰੀਕ ਤੱਕ ਦਿਨ ਦਾ ਐਵਰੇਜ ਤਾਪਮਾਨ ਲਗਭਗ ਵੀਹ ਤੋਂ ਇੱਕੀ ਡਿਗਰੀ ਅਤੇ ਰਾਤ ਦਾ ਤਾਪਮਾਨ ਪੰਜ ਤੋਂ ਛੇ ਡਿਗਰੀ ਤੱਕ ਬਣਦਾ ਹੋਇਆ ਨਜ਼ਰ ਆਵੇਗਾ। ਇਹ ਸੀ ਜੀ ਅਪਡੇਟ ਪੰਦਰਾਂ ਤਰੀਕ ਤੱਕ ਦੀ। ਅਤੇ ਜਿਹੜਾ ਮੇਨ ਮੀਂਹ ਦੀ ਅਪਡੇਟ ਜਿਹੜੀ ਤਗੜਾ ਮੀਂਹ ਪੰਜਾਬ ਦੇ ਉਹ ਵੀਹ ਤਰੀਕ ਤੋਂ ਬਾਅਦ ਦੇਖਣ ਨੂੰ ਮਿਲੂਗਾ, ਜਿਹਦੇ ਬਾਰੇ ਆਉਂਦੇ ਸਮੇਂ ਵਿੱਚ ਅਸੀਂ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਮਿਲੂਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ ਤੇ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਮੌਸਮ ਦੀ ਜਦੋਂ ਵੀ ਅਸੀਂ ਕੋਈ ਅਪਲੋਡ ਕਰੀਏ ਜਾਣਕਾਰੀ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।